ਜੈ ਬਾਪੂ ਲਾਲ ਬਾਦਸ਼ਾਹ, ਜੈ ਮਾਲਕਾਂ ਦੀ। ਜਿਸ ਦਿਨ ਨੂੰ ਪੂਰਾ ਸਾਲ ਸ਼ਿੱਦਤ ਨਾਲ ਸੰਗਤ ਉਡੀਕਦੀ ਹੈ, ਉਹ ਦਿਨ, ਉਹ ਮਹੀਨਾ ਆ ਗਿਆ ਜੁਲਾਈ ਦਾ। ਇਸ ਵਾਰ ਵੀ 17, 18, 19, 20। 17 ਨੂੰ ਸਿਰਫ ਮਹਿੰਦੀ ਦੀ ਰਸਮ ਹੋਏਗੀ। 18 ਨੂੰ ਸਾਰੀ ਰਾਤ ਕਵਾਲੀਆਂ, ਆਰਫਾਨਾ ਕਲਾਮ। 19 ਨੂੰ ਸਾਰਾ ਦਿਨ ਮਸ਼ਹੂਰ ਸਿੰਗਰ ਪੂਰੇ ਪੰਜਾਬ ਦੇ। 19 ਰਾਤ ਨੂੰ ਫਿਰ ਕਵਾਲੀਆਂ ਵੀ, ਸਿੰਗਰ ਵੀ। 20 ਨੂੰ ਸਾਰੇ ਪਾਪੂਲਰ ਸਿੰਗਰ ਹੋਣਗੇ, ਕਵਾਲੀਆਂ ਹੋਣਗੀਆਂ। ਉਸ ਤੋਂ ਬਾਅਦ ਫਿਰ ਸੰਗਤ ਆਪ ਚਲਾਉਂਦੀ ਹੁੰਦੀ ਹੈ। ਸਾਡੀ ਡਿਊਟੀ 3-4 ਦਿਨ ਦੀ ਹੁੰਦੀ ਹੈ, ਵੈਸੇ ਤਾਂ ਡਿਊਟੀ ਕਰਨੀ ਹੈ, ਅੱਗੋਂ ਸੰਗਤ ਦੀ ਮਰਜ਼ੀ ਹੈ, ਜੇ ਵਧਾਉਣਾ ਮੇਲਾ ਤਾਂ ਠੀਕ ਹੈ, ਜੇ ਐਕਸਟੈਂਡ ਕਰਨਾ, ਕੋਈ ਸਿੰਗਰਜ਼ ਨੂੰ ਟਾਈਮ ਨਹੀਂ ਮਿਲਦਾ, ਕੋਈ ਐਸੀ ਗੱਲ ਆ, ਇਹ ਤਾਂ ਫਿਰ ਮਹੀਨਾ ਹੀ ਚੱਲਦਾ ਹੁੰਦਾ ਪੂਰਾ। ਲੇਕਿਨ 3 ਦਿਨ ਬੜੇ ਇੰਪੋਰਟੈਂਟ ਆ, 18, 19, 20। ਇਹ ਬਾਪੂ ਜੀ ਖੁਦ ਸਰਕਾਰ, ਜਿਨ੍ਹਾਂ ਨੂੰ ਫਕੀਰ, ਪੀਰ, ਉਹਨਾਂ ਦੇ ਹਮ ਅਸਰ ਦਰਵੇਸ਼ ਸਾਰੇ ਆਪਣਾ ਚੀਫ ਮੰਨਦੇ ਸਨ, ਬਾਪੂ ਲਾਲ ਬਾਦਸ਼ਾਹ ਅੱਲਮਸਤ, ਉਹਨਾਂ ਨੇ ਖੁਦ ਇਹ ਮੇਲਾ ਸ਼ੁਰੂ ਕੀਤਾ, ਖੁਦ ਡੇਟ ਰੱਖੀ। ਸੋ ਸਮੂਹ ਸੰਗਤਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਆਓ। ਔਰ ਗੱਲ ਇਹ ਹੈ ਕਿ ਫਕੀਰਾਂ ਦੇ ਦਰਬਾਰ ਤੇ ਜਿੱਦਾਂ ਦੀ ਨੀਤ ਲੈ ਕੇ ਅਸੀਂ ਆਉਂਦੇ ਹਾਂ, ਉੱਦਾਂ ਦੀ ਮੁਰਾਦ ਲੈ ਕੇ ਜਾਂਦੇ ਹਾਂ। ਇਸ ਬਾਊਂਡਰੀ ਤੋਂ ਬਾਹਰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਬਿਹਤਰ ਇਨਸਾਨ ਬਣੀਏ, ਲੇਕਿਨ ਜਦੋਂ ਐਂਟਰ ਕਰ ਗਏ, ਇੱਥੇ ਮਾਫੀ ਸ਼ਾਫੀ ਘੱਟ ਮਿਲਦੀ ਹੈ। ਉਹ ਕਿਸੇ ਦਾ ਸਕਾ ਨਹੀਂ, ਨਾ ਮੇਰਾ, ਨਾ ਹੋਰ, ਨਾ ਕਿਸੇ ਦਾ। ਗਲਤੀਆਂ ਦੀ ਸਜ਼ਾ ਇਸ ਸਰੀਰ ਨੂੰ ਵੀ ਭੁਗਤਣੀ ਪੈਂਦੀ ਹੈ, ਆਤਮਾ ਨੂੰ ਵੀ। ਇਸ ਕਰਕੇ ਸਾਫ਼ ਨੀਤ ਕਰਕੇ ਆਓਗੇ, ਜੋ ਮੰਗੋਗੇ ਮਾਲਕ ਦਿੰਦਾ ਹੈ। ਔਰ ਕਿਸੇ ਕੋਈ ਬੰਦੇ ਨੂੰ ਇੱਥੇ ਮੱਥਾ ਸ਼ੱਥਾ ਨਾ ਟੇਕੋ, ਚਾਹੇ ਮੈਂ ਆ, ਚਾਹੇ ਕੋਈ ਹੋਰ ਆ। ਅਜੇ ਇਸ ਕਾਬਲ ਨਹੀਂ ਕੋਈ ਹੋਇਆ ਕਿ ਮੱਥੇ ਸ਼ੱਥੇ ਟਿਕਾਵੇ ਜਾਂ ਵਿਅਕਤੀ ਪੂਜਾ ਸ਼ੁਰੂ ਕਰ ਦਿਓ, ਜਾਂ ਇੱਥੇ ਕੋਈ ਪੁੱਛਾਂ ਦੇਣ ਵਾਲੇ ਬਾਬੇ ਨਹੀਂ ਬੈਠੇ, ਧਾਗੇ ਤਵੀਤ ਕਰਨ ਵਾਲੇ ਨਹੀਂ ਬੈਠੇ, ਮਿਰੇਕਲ ਕਰਨ ਵਾਲੇ ਬੈਠੇ ਨਹੀਂ, ਇੱਥੇ ਕਰਾਮਤਾਂ ਵਾਲੇ ਕੋਈ ਨਹੀਂ ਬੈਠਾ। ਹਾਂ, ਇਹ ਸਭ ਤੋਂ ਵੱਡੀ ਕਰਾਮਤ ਆ ਕਿ ਜਿਹੜੇ ਸ਼ਹਿਨਸ਼ਾਹ ਕਹਾ ਗਿਆ, ਉਹ ਵੀ ਬਾਪੂ ਲਾਲ ਬਾਦਸ਼ਾਹ ਦੇ ਚਰਨਾਂ 'ਚ ਬੈਠਦੇ ਸੀ। ਤੇ ਉਹਨਾਂ ਤੋਂ ਜੋ ਮੰਗੋਗੇ, ਜੋ ਬਾਪੂ ਲਾਲ ਬਾਦਸ਼ਾਹ ਤੋਂ ਮੰਗੋਗੇ, ਮੈਂ ਕਹਿੰਦਾ ਸ਼ਰਤ ਪਹਿਲੀ ਹੈ ਕਿ ਨੀਤ ਸਾਫ਼ ਹੋਵੇ, ਨੀਅਤ ਨੂੰ ਮੁਰਾਦਾਂ ਨੇ। ਤੇ ਜਿਹਦੀ ਨੀਤ ਸਾਫ਼ ਹੋਵੇ, ਮੁਰਾਦ ਨਾ ਮਿਲੇ, ਉਹ ਤਾਂ ਫਿਰ ਕੋਈ ਕਿਸੇ ਦਰ ਢੋਈ ਨਹੀਂ, ਪਰ ਇੱਦਾਂ ਹੋਇਆ ਨਹੀਂ ਹਿਸਟਰੀ 'ਚ। ਚੰਗੀਆਂ ਨੀਤਾਂ ਵਾਲਿਆਂ ਨੂੰ ਹਮੇਸ਼ਾ ਫਲ ਲੱਗਦੇ ਨੇ। ਸੋ ਆਓ 18, 19, 20 ਜੁਲਾਈ, ਯਾਨੀ ਐਸੇ ਮਹੀਨੇ, ਯਾਨੀ ਅੱਜ ਕਿੰਨੀ ਤਰੀਕ ਹੋ ਗਈ? ਲੈ, ਮੇਲਾ ਤਾਂ ਆ ਗਿਆ, 13 ਤਰੀਕ ਹੋ ਗਈ ਆ, 5-6 ਦਿਨ ਰਹਿ ਗਏ ਆ। ਨਜ਼ਾਰੇ ਲਓ, ਮੇਲਾ ਵੇਖੋ, ਧੀਆਂ ਬਣ ਕੇ ਇੱਥੇ ਆਓ। ਹਾਏ ਹਾਏ, ਵੱਡੇ ਮਹਾਰਾਜ ਜੀ ਉੱਥੇ ਕਹਿੰਦੇ ਹੁੰਦੇ ਸੀ, ਵੱਡੇ ਸਾਹਿਬ, ਕਿ ਨੂੰਹਾਂ ਬਣ ਕੇ ਨਹੀਂ, ਧੀਆਂ ਬਣ ਕੇ ਬੇਟਾ ਇੱਥੇ ਆਓ ਬਾਪੂ ਦੀਆਂ। ਤੇ ਬਸ ਫੇਰ ਕਿਸੇ ਚੀਜ਼ ਦਾ ਡਰ ਖੌਫ ਨਹੀਂ। ਅੱਜ ਤੱਕ ਬੱਚੇ, ਬੇਟੀਆਂ, ਭੈਣਾਂ, ਮਾਵਾਂ, ਬਜ਼ੁਰਗ ਸਭ ਮਹਿਫੂਜ਼ ਗਏ ਆਏ। ਅੱਗੋਂ ਵੀ ਦੁਆ ਕਰਿਓ, ਇਹ ਬੰਦੇ ਦੇ ਵੱਸ ਦੀ ਗੱਲ ਨਹੀਂ, ਮਾਲਕ ਮਿਹਰ ਕਰੇ। ਜਿੱਦਾਂ ਲੋਕ ਹੱਸਦੇ ਆਏ ਆ, ਮੱਥਾ ਟੇਕਿਆ, ਲੰਗਰ ਛਕਿਆ, ਰਾਗ ਪਾਣੀ ਸੁਣਿਆ, ਉਸ ਤੋਂ ਬਾਅਦ ਉਸੇ ਤਰ੍ਹਾਂ ਹੱਸਦੇ ਹੀ ਜਾਣ ਇਸ ਦਰਬਾਰ ਤੋਂ। ਬਹੁਤ ਬਹੁਤ ਧੰਨਵਾਦ। ਜੈ ਬਾਪੂ ਲਾਲ ਬਾਦਸ਼ਾਹ।